ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਧਰਤੀ ਧੱਕ ਧਕੇਲ ਸਿੰਘ ਖਾਲਸਾ। ਹੋਰ ਸੁਣਾਓ ਬਾਬਿਓ, ਕੀ ਹਾਲ ਚਾਲ ਨੇ? ਸਾਰੇ ਭਰਾ ਠੀਕ ਠਾਕ ਹੋ? ਬਾਬਿਓ, ਅਖੇ ਨਾ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਵਾਲਾ, ਅਖੇ ਏਜੰਸੀਆਂ ਦਾ ਬੰਦਾ, ਏਜੰਸੀਆਂ ਨੇ ਫਿੱਟ ਕੀਤਾ ਹੋਇਆ। ਉਹ ਅਖੇ ਨਾ ਜਿਹੜੀ ਪਾਰਟੀ 'ਚ ਜਾਂਦਾ ਉਹਨੂੰ ਖਰਾਬ ਕਰ ਦਿੰਦਾ। ਮੈਂ ਬੜੇ ਬੰਦਿਆਂ ਤੋਂ ਗੱਲਾਂ ਸੁਣੀਆਂ। ਯਾਰ ਮੈਨੂੰ ਇੱਕ ਗੱਲ ਦੱਸੋ, ਜੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਏਜੰਸੀਆਂ ਦਾ ਬੰਦਾ ਮੰਨ ਲਓ, ਸਾਰਿਆਂ ਨੂੰ ਪਹਿਲਾਂ ਤਾਂ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ ਇਸ ਗੱਲ ਦਾ ਰੌਲਾ ਪਾਇਆ ਵੀ ਭਾਈ ਸਾਹਿਬ ਨੂੰ ਜਿਹੜੀ ਐਮਪੀ ਦੀ ਟਿਕਟ ਆ ਖਡੂਰ ਸਾਹਿਬ ਤੋਂ ਲੜਾਉਣੀ ਚਾਹੀਦੀ ਆ। ਸਭ ਤੋਂ ਪਹਿਲਾਂ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨੇ ਇਹ ਗੱਲ ਕਹੀ ਆ। ਕਹੀ ਕਿੱਥੇ ਸੀ? ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਮੋਰਚਾ ਲੱਗਿਆ ਸੀ ਉੱਥੇ ਵੀ ਕਹੀ ਇਹਨੇ। ਸਾਰਿਆਂ ਨੂੰ ਜ਼ਿਆਦਾ ਇਹਨੇ ਨਾਲ ਸੰਘਰਸ਼ ਕੀਤਾ ਵੀ ਇਹਨੂੰ ਟਿਕਟ ਲੜਾਓ, ਟਿਕਟ ਲੜਾਓ ਖਡੂਰ ਸਾਹਿਬ ਤੋਂ। ਅਖੇ ਉਹ ਸਰਕਾਰੀ ਬੰਦਾ, ਉਹ ਏਜੰਸੀਆਂ ਦਾ ਬੰਦਾ, ਜਿਹਨੇ ਇੱਕੇ ਪਾਰਟੀ 'ਚ ਰਹਿ ਕੇ ਕੌਮ ਲਈ ਲੜਾਈ ਲੜੀ ਇੱਕੇ ਪਾਰਟੀ 'ਚ, ਨਹੀਂ ਤਾਂ ਇੱਥੇ ਤਾਂ ਨਿੱਤ ਹੀ ਦਲ ਦਲ ਬਦਲੂ ਆ। ਸਵੇਰੇ ਕਿਸੇ ਹੋਰ ਪਾਰਟੀ 'ਚ ਹੁੰਦੇ ਆ, ਸ਼ਾਮ ਨੂੰ ਕਿਸੇ ਹੋਰ 'ਚ ਵੜ ਜਾਂਦੇ ਆ, ਇਹੋ ਜਿਹੇ ਬੰਦੇ। ਤੇ ਪਰ ਵੇਖੋ ਜਸਕਰਨ ਸਿੰਘ ਕਾਹਨ ਸਿੰਘ ਇੱਕੇ ਪਾਰਟੀ 'ਚ ਰਿਹਾ। ਹਾਂਜੀ, ਜਸਕਰਨ ਸਿੰਘ ਕਾਹਨ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ। ਹਿਸਾਬ ਲਾ ਲਓ ਤੁਸੀਂ ਕਿੱਥੋਂ ਚੁਰਾਸੀ ਦੀਆਂ ਗੱਲਾਂ, ਆਪਣਾ ਤਾਂ ਜਨਮ ਨਹੀਂ ਹੋਇਆ ਹੋਣਾ ਉਦੋਂ, ਉਦੋਂ ਤੋਂ ਲੈ ਕੇ ਅੱਜ ਤੱਕ। ਹੁਣ ਚਲੋ ਉਹਨੇ ਪਾਰਟੀ ਪਹਿਲਾਂ ਆਪਦੀ ਬਣਾ ਲਈ ਸੀ, ਹੁਣ ਉਹ ਭਾਈ ਸਾਹਿਬ ਨੇ ਪਾਰਟੀ ਨਾਲ ਰਲ ਗਿਆ ਅਕਾਲੀ ਦਲ ਵਾਰਸ ਪੰਜਾਬ ਦੀ ਨਾਲ। ਦੱਸੋ ਮੈਂ ਨਾ ਸਾਡੇ ਲੋਕਾਂ ਨੂੰ ਯਾਰ ਅਕਲ ਹੀ ਨਹੀਂ ਆਉਣੀ। ਆਪਦੇ ਬੰਦਿਆਂ ਨੂੰ ਏਜੰਸੀਆਂ ਦੇ ਬੰਦੇ ਦੱਸੀ ਜਾਂਦੇ ਆ, ਉਹ ਜਿਹੜੇ ਏਜੰਸੀਆਂ ਦੇ ਬੰਦਿਆਂ ਦੇ ਬੰਦੇ ਆ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੇ ਆ, ਉਹਨਾਂ ਨੂੰ ਆਪਦੇ ਬੰਦੇ ਦੱਸੀ ਜਾਂਦੇ। ਹੂੰ ਮੈਂ ਨਾ ਸਾਡੀ ਮੱਤ ਨੂੰ ਕੀ ਹੋ ਗਿਆ ਯਾਰ, ਸਾਨੂੰ ਹੋ ਕੀ ਗਿਆ, ਅਸੀਂ ਕਰਨਾ ਕੀ ਚਾਹੁੰਦੇ ਆ? ਬੇੜਾ ਸਾਡਾ ਤਾਂ ਗਰਕ ਹੋ ਗਿਆ ਯਾਰ। ਅਸੀਂ ਆਪਦਾ ਸਿੱਖ ਚਿਹਰਾ ਜਿਹੜਾ ਵੀ ਕੋਈ ਬੰਦਾ ਉਹਨੂੰ ਜਿਤਾਉਣ ਦੀ ਗੱਲ ਹੀ ਨਹੀਂ ਕਰਦੇ, ਉਹਨੂੰ ਮੂਹਰੇ ਲਿਆਉਣ ਦੀ ਗੱਲ ਹੀ ਨਹੀਂ ਕਰਦੇ ਅਸੀਂ। ਤੇ ਹੋਇਆ ਸਾਨੂੰ ਕੀ ਹੈ ਯਾਰ, ਸਾਨੂੰ ਅਸਲ 'ਚ ਬਿਮਾਰੀ ਕੀ ਪਈ ਆ? ਜਿਹੜੇ ਏਜੰਸੀਆਂ ਦੇ ਇਸ਼ਾਰੇ ਤੇ ਚੱਲਦੇ ਆ, ਕਰੋ ਪਤਾ ਕੌਣ ਆ ਉਹ। ਆ ਜਿਹੜੇ ਆਰਐਸਐਸ ਦੇ ਇਸ਼ਾਰਿਆਂ ਤੇ ਚੱਲਦੇ, ਪਤਾ ਕਰੋ ਕੌਣ ਆ ਉਹ।
ਜਿਹੜੇ ਨਿੱਤ ਦਲ ਬਦਲੂ ਆ, ਜਿਹੜੇ ਦਿਨੇ ਹੋਰ ਹੁੰਦੇ ਸ਼ਾਮ ਨੂੰ ਹੋਰ ਪਾਰਟੀ 'ਚ ਹੁੰਦੇ ਆ, ਉਹਨਾਂ ਦੇ ਤਲਵੇ ਚੱਟਦੇ ਆ ਆਪਾਂ ਲੋਕ, ਉਹਨਾਂ ਦੇ ਤਲਵੇ ਚੱਟਦੇ ਆ। ਜਿਹੜਾ ਬੰਦਾ ਸੱਚ ਤੇ ਤੁਰਦਾ, ਸੱਚਾਈ ਤੇ ਚੱਲਦਾ ਜਿਹੜਾ ਬੰਦਾ, ਉਹਦੀ ਅਸੀਂ ਗੱਲ ਹੀ ਨਹੀਂ ਸੁਣਦੇ। ਉਹਨੂੰ ਅਸੀਂ ਨਾ ਬਾਬਾ ਤੈਨੂੰ ਵੋਟ ਨਹੀਂ ਪਾਉਣੀ ਅਸੀਂ, ਅਸੀਂ ਤੈਨੂੰ ਨਹੀਂ ਜਿਤਾਉਣਾ, ਨਾ ਅਸੀਂ ਤਾਂ ਉਹਨੂੰ ਜਿਤਾਉਣਾ ਜਿਹਦੇ ਮੁੜ ਕੇ ਅਸੀਂ ਜੁੱਤੀਆਂ ਚੱਟਣੀਆਂ ਪਿੱਛੇ ਜਾ ਜਾ ਕੇ। ਅਸੀਂ ਉਹਨੂੰ ਜਿਤਾਉਣਾ, ਤੈਨੂੰ ਨਹੀਂ ਜਿਤਾਉਣਾ ਅਸੀਂ, ਤੈਨੂੰ ਵੋਟ ਨਹੀਂ ਪਾਉਣੀ ਅਸੀਂ। ਆਹ ਹਾਲ ਆ ਸਾਡਾ। ਅਖੇ ਏਜੰਸੀਆਂ ਦਾ ਬੰਦਾ, ਅੰਮ੍ਰਿਤਪਾਲ ਵੀ ਏਜੰਸੀਆਂ ਦਾ ਬੰਦਾ, ਕਾਹਨ ਸਿੰਘ ਵਾਲੇ ਵਾਲਾ ਵੀ ਏਜੰਸੀਆਂ ਦਾ ਬੰਦਾ, ਅੰਮ੍ਰਿਤਪਾਲ ਦਾ ਭਾਪਾ ਵੀ ਏਜੰਸੀਆਂ ਦਾ ਬੰਦਾ, ਉਹਦਾ ਪਰਿਵਾਰ ਵੀ ਏਜੰਸੀਆਂ ਦਾ ਬੰਦਾ, ਇਹ ਸਾਰੇ ਖਰੀਦੇ ਹੋਏ ਆ। ਲੱਖ ਦੀ ਲਾਹਨਤ ਤੁਹਾਡੇ ਉੱਤੇ। ਹੈਂ, ਸਾਰੇ ਸਿੰਘਾਂ ਤੇ ਐਨ ਐਸ ਏ ਲੱਗੀ ਪਈ ਆ, ਭਾਈ ਸਾਹਿਬ ਤੇ ਯੂਏਪੀਏ ਲਾਈ ਪਈ ਆ, ਹਰੀਨੌ ਵਾਲਾ ਕਤਲ ਆ ਜਿਹੜਾ ਭਾਈ ਸਾਹਿਬ ਤੇ ਠੋਕਿਆ ਪਿਆ। ਪੰਜਾਬ ਦੀਆਂ ਜੇਲ੍ਹਾਂ ਅੰਮ੍ਰਿਤਸਰ ਤੇ ਜਲੰਧਰ ਜੇਲ੍ਹਾਂ ਨੌਜਵਾਨਾਂ ਨਾਲ ਭਰੀਆਂ ਪਈਆਂ, ਹੈਂ, ਸੱਤ ਇਕਵੰਜਾ ਦੇ ਪਰਚੇ ਦੇ ਕੇ ਉਹਨਾਂ ਦੇ ਹਜੇ ਤੱਕ ਜ਼ਮਾਨਤ ਆਪਣਾ ਬਾਹਰ ਨਹੀਂ ਆਏ, ਕੋਈ ਜ਼ਮਾਨਤ ਨਹੀਂ ਹੋਈ। ਦੱਸੋ ਪਤਾ ਨਹੀਂ ਸਾਨੂੰ ਹੋਇਆ ਕੀ ਹੈ ਤੇ ਅਸੀਂ ਚਾਹੁੰਦੇ ਕੀ ਆ। ਸੋ ਮਾੜਾ ਮੋਟਾ ਵੀਰੋ ਆਪਣਾ ਫਰਜ਼ ਪਛਾਣੋ, ਆਪਣੇ ਹੱਕਾਂ ਦੀ ਗੱਲ ਕਰੋ। ਫਿਰ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਉਹ ਆਗੂ ਚੁਣੀਏ ਆਪਾਂ। ਅਕਾਲੀ ਵੇਖ ਲਏ, ਕਾਂਗਰਸੀ ਵੇਖ ਲਏ, ਝਾੜੂ ਵਾਲੇ ਫਿਰ ਵੇਖ ਲਏ, ਕਿਸੇ ਨੇ ਕੋਈ ਕੀਤਾ ਨਹੀਂ ਕੀਤਾ ਨਾ। ਹੁਣ ਫਿਰ ਲੈ ਆਓ ਨਵੀਂ ਧਿਰ, ਲੈ ਆਓ ਅਕਾਲੀ ਦਲ ਵਾਰਸ ਪੰਜਾਬ ਦੇ, ਲੱਗ ਜੂ ਪਤਾ ਕਿੰਨਾ ਕੰਮ ਕਰਦੇ ਕੀ ਕੁਛ ਆ। ਸਾਰਿਆਂ ਨੂੰ ਮੌਕਾ ਦਿੱਤਾ ਨਾ, ਦਿਓ ਮੌਕਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।